ਸਤਿ ਸ਼੍ਰੀ ਅਕਾਲ ਦੋਸਤੋ, ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਦੀ ਅਫਸਰਸ਼ਾਹੀ ਯਾਨੀ ਕਿ ਬਿਊਰੋਕ੍ਰੇਸੀ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਇਲਜ਼ਾਮ ਲੱਗੇ ਨੇ ਜਾਂ ਦਾਅਵਾ ਕੀਤਾ ਗਿਆ ਹੈ ਕਿ ਚੋਣਾਂ ਦੇ ਸਮੇਂ ਤੇ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਅਫਸਰਸ਼ਾਹੀ ਬਿਊਰੋਕ੍ਰੇਸੀ ਵਿਰੋਧੀਆਂ ਦੀ ਮਦਦ ਕਰਦੀ ਰਹੀ, ਅਕਾਲੀ ਦਲ ਤੇ ਕਾਂਗਰਸੀਆਂ ਦੀ ਮਦਦ ਕਰਦੀ ਰਹੀ। ਸਾਡੇ ਵਿਧਾਇਕਾਂ ਨੇ ਵੀ ਲੋਕਾਂ ਦੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਤੇ ਵਿਧਾਇਕ ਦੇ ਵਿੱਚ ਇੱਕ ਜੋ ਗੈਪ ਰਿਹਾ ਏ। ਤਾਂ ਇਹ ਦਾਅਵਾ ਅਸੀਂ ਨਹੀਂ ਜਾਂ ਪੂਰੇ ਖੁਲਾਸੇ ਅਸੀਂ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਤੇ ਅਨੰਦਪੁਰ ਸਾਹਿਬ ਤੋਂ ਨਵੇਂ ਐਮਪੀ ਬਣੇ malwinder singh kang ਦੇ ਵੱਲੋਂ ਕੀਤੇ ਗਏ ਨੇ। ਦੱਸ ਦਿੰਦੇ ਹਾਂ ਕਿ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਲਗਾਤਾਰ ਮੀਟਿੰਗਾਂ ਕਰ ਰਹੀ ਆ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਰਾਘਵ ਚੱਢਾ ਹੋਣ ਜਾਂ ਫਿਰ ਸੰਦੀਪ ਪਾਠਕ ਹੋਣ, ਉਹ ਲਗਾਤਾਰ ਅਲੱਗ-ਅਲੱਗ ਮੀਟਿੰਗਾਂ ਕਰ ਰਹੇ ਨੇ ਵਿਧਾਇਕਾਂ ਦੇ ਨਾਲ, ਚੇਅਰਮੈਨਾਂ ਦੇ ਨਾਲ ਤੇ ਹੋਰ ਅਹੁਦੇਦਾਰਾਂ ਦੇ ਨਾਲ। ਤਾਂ ਇਸੇ ਵਿਚਕਾਰ ਦਾ ਟ੍ਰਿਬਿਊਨ ਜੋ ਇੰਗਲਿਸ਼ ਨਿਊਜ਼ਪੇਪਰ ਆ, ਉਸ ਦੇ ਉੱਪਰ malwinder singh kang ਦਾ ਇੱਕ ਇੰਟਰਵਿਊ ਇਹਦੇ ਵਿੱਚੋਂ ਦਾਅਵਾ ਕਰਦੇ ਨੇ ਕਿ ਜੇਕਰ ਮੈਂ ਖੁਦ ਐਨਾਲਾਈਜ਼ ਕੀਤਾ ਉਸ ਦੇ ਮੁਤਾਬਕ ਜੋ ਆਮ ਆਦਮੀ ਪਾਰਟੀ ਦੇ ਚੋਣ ਹਾਰਨ ਦੇ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਇਹ ਵੀ ਹੈ ਕਿ ਅਫਸਰਸ਼ਾਹੀ ਦੇ ਵੱਲੋਂ ਵਿਰੋਧੀਆਂ ਦੀ ਮਦਦ ਕੀਤੀ ਗਈ। ਚੋਣਾਂ ਦੇ ਸਮੇਂ ਵੀ ਤੇ ਚੋਣਾਂ ਤੋਂ ਪਹਿਲਾਂ ਵੀ ਲਗਾਤਾਰ ਜੋ ਅਫਸਰਸ਼ਾਹੀ ਆ ਉਹ ਵਿਰੋਧੀਆਂ ਦੇ ਪ੍ਰਭਾਵ ਦੇ ਹੇਠ ਆ, ਯਾਨੀ ਕਿ ਕਾਂਗਰਸ ਅਕਾਲੀ ਦਲ ਦੇ ਪ੍ਰਭਾਵ ਦੇ ਹੇਠ ਆ ਅਫਸਰਸ਼ਾਹੀ। malwinder singh kang ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਡੇ ਵਿਧਾਇਕ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦੇ ਵਿੱਚ ਨਾ ਕਾਮਯਾਬ ਰਹੇ ਨੇ। ਸਾਡੇ ਕੁਝ ਵਿਧਾਇਕਾਂ ਦੇ ਵੱਲੋਂ ਆਪਣੇ ਹਲਕੇ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਕੰਮ ਨਹੀਂ ਕੀਤਾ ਗਿਆ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਸਾਡੇ ਅਹੁਦੇਦਾਰਾਂ ਦੀ ਅਫਸਰਾਂ ਦੇ ਵੱਲੋਂ ਗੱਲ ਹੀ ਨਹੀਂ ਸੁਣੀ ਜਾਂਦੀ ਸੀ। ਸਾਡੇ ਅਹੁਦੇਦਾਰ ਜਾਂ ਕੁਝ ਹੋਰ ਲੋਕ ਅਫਸਰਾਂ ਦੇ ਬੂਹੇ ਜਾ ਕੇ ਬੈਠੇ ਰਹਿੰਦੇ ਸੀ, ਪਰ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਸੀ। ਤਾਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਖੁਦ ਇਹ ਕਿਹਾ ਜਾ ਰਿਹਾ ਹੈ ਕਿ ਅਫਸਰਸ਼ਾਹੀ ਸਾਡੀ ਗੱਲ ਨਹੀਂ ਸੁਣ ਰਹੀ। ਤਾਂ ਫਿਰ ਕਹਿ ਸਕਦੇ ਹਾਂ 2.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਚਲਾਉਣ ਦੇ ਵਿੱਚ ਕੀ ਫੇਲ ਰਹੀ ਆ, ਅਫਸਰਸ਼ਾਹੀ ਨੂੰ ਕੰਟਰੋਲ ਕਰਨ ਦੇ ਵਿੱਚ ਫੇਲ ਰਹੀ ਆ, ਜੋ ਹਜੇ ਵੀ ਵਿਰੋਧੀਆਂ ਦੇ ਪ੍ਰਭਾਵ ਦੇ ਹੇਠ ਅਫਸਰਸ਼ਾਹੀ ਆ, ਜੋ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਜੇਕਰ ਤੁਹਾਡੇ ਕਿਸੇ ਅਹੁਦੇਦਾਰ ਨੂੰ ਕੋਈ ਅਫਸਰ ਨਹੀਂ ਪੁੱਛ ਰਿਹਾ ਤਾਂ ਇਹ ਲੋਕ ਤਾਂ ਪੰਜਾਬ ਦੇ ਕਿੱਦਾਂ ਦੇ ਕਹਿ ਰਹੇ ਸੀ ਕਿ ਵਿਧਾਇਕਾਂ ਦੀ ਗੱਲਬਾਤ ਨਹੀਂ ਸੁਣੀ ਜਾ ਰਹੀ। ਤੁਹਾਡੇ ਵਿਧਾਇਕ ਵੀ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਸਾਡੀ ਤਾਂ ਐਸਐਚਓ ਗੱਲ ਨਹੀਂ ਸੁਣਦਾ। ਤਾਂ ਹੁਣ malwinder singh kang ਵੀ ਇਹੀ ਕਾਰਨ ਦੱਸਦੇ ਹੋਏ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਫਸਰਸ਼ਾਹੀ ਦੇ ਵਿੱਚ ਫੇਲ ਹੋਈ ਆ, ਯਾਨੀ ਕਿ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤਾਂ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿਣਗੇ ਜਾਂ ਫਿਰ ਉਹਨਾਂ ਦਾ ਇਹ ਬਿਆਨ ਲਗਾਤਾਰ ਜੋ ਵਾਇਰਲ ਹੋ ਰਿਹਾ ਹੈ, ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਵਿਰੋਧੀਆਂ ਲਗਾਤਾਰ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ ਕਿ ਅਫਸਰਸ਼ਾਹੀ ਨੂੰ ਚੋਣ ਹਾਰਨ ਦਾ ਜੋ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਦੂਸਰੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਵੀ ਇੱਕ ਇੰਟਰਵਿਊ ਆਉਂਦਾ ਹੈ ਦਾ ਟ੍ਰਿਬਿਊਨ ਦੇ ਉੱਪਰ, ਉਹ ਵੀ ਜ਼ਿਕਰ ਕਰਦੇ ਨੇ ਕਿ ਜੋ ਪੰਜਾਬ ਦੇ ਵਿੱਚ ਹੁਣ ਬਦਲੀਆਂ ਹੋ ਰਹੀਆਂ ਨੇ ਪੁਲਿਸ ਦੀਆਂ, ਉਹ ਸਿਰਫ ਇੱਕ ਰੂਟੀਨ ਪ੍ਰੋਸੈਸ ਆ, ਉਸ ਦਾ ਨਸ਼ਿਆਂ ਦੇ ਨਾਲ ਕੋਈ ਵੀ ਸਬੰਧ ਨਹੀਂ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਮਾਨ ਸਰਕਾਰ ਸਖਤ ਆ, ਇਸ ਕਰਕੇ ਪੁਲਿਸ ਦੇ ਵਿੱਚ ਇਹ ਜੋ ਬਦਲੀਆਂ ਕੀਤੀਆਂ ਜਾ ਰਹੀਆਂ। ਤਾਂ ਹੁਣ ਆਮ ਆਦਮੀ ਪਾਰਟੀ ਤੇ ਅਫਸਰਸ਼ਾਹੀ ਆਮੋ ਸਾਹਮਣੇ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਧੰਨਵਾਦ।